ਥਾਣਾ ਡੀ ਡਿਵੀਜ਼ਨ ਦੀ ਪੁਲਿਸ ਵੱਲੋਂ ਫਰਜੀ ਆਰਮੀ ਅਫਸਰ ਕੀਤਾ ਗਿਆ ਕਾਬੂ ਕੀ ਹੈ ਸਾਰਾ ਮਾਜਰਾ ਦੇਖੋ ਪੂਰੀ ਵੀਡੀਓ ਇਹ ਉਹ ਇੱਕ ਅਲੱਗ ਤਰੇ ਦਾ ਮਸਲਾ ਹੈ ਜਿਹੜਾ ਕਿ ਜਿਹੜਾ ਮਾਮਲਾ ਹੈ ਜਿਹੜਾ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਸੋਲਵ ਕੀਤਾ ਹੈ ਮਾਨਯੋਗ ਡੀਜੀਪੀ ਸਾਹਿਬ ਤੇ ਸੀਪੀ ਅੰਮ੍ਰਿਤਸਰ ਸਦਾਰ ਗੁਰਪ੍ਰੀਤ ਸਿੰਘ ਪੁਲਰ ਉਹਨਾਂ ਦੇ ਦਿਸ਼ਾ ਨਿਰਦੇਸ਼ ਹੈ ਸਾਨੂੰ ਕਿ ਕਿਸੇ ਵੀ ਤਰੇ ਦੀ ਜੋ ਵੀ ਕ੍ਰਾਈਮ ਹੈ ਉਹਤੇ ਪ੍ਰੋਐਕਟਿਵ ਹੋ ਕੇ ਕੰਮ ਕਰਨਾ ਹੈ ਤੇ ਇਹ ਜਿਹੜਾ ਮਸਲਾ ਹੈ ਇਹਦੇ ਵਿੱਚ ਇੱਕ ਸਸਪੈਕਟਡ ਅਕਿਊਜ਼ਡ ਸੀ ਜਿਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਬੰਦਾ ਜਿਹੜਾ ਆਰਮੀ ਯੂਨੀਫਾਰਮਸ ਹੁੰਦੀਆਂ ਹਨ ਉਹਨੂੰ ਪਾਕੇ ਹੌਲਗੇਟ ਇਲਾਕੇ ਵਿੱਚ ਸ਼ੱਕੀ ਦੇਖਿਆ ਗਿਆ ਹੈ ਉਹਦੀ ਇਨਫੋਰਮੇਸ਼ਨ ਜਦੋਂ ਹੀ ਸਾਨੂੰ ਮਿਲੀ ਤੇ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਦੀ ਟੀਮ ਹੈਡਿਡ ਬਾਈ ADCP ਜ਼ੋਨ 1 ਡਾਕਟਰ ਦਰਪਨ ਆਲੂ ਵਾਲੀ ਹੈ ACP ਸੈਂਟਰਲ ਸੁਰਿੰਦਰ ਜੀ SHO D ਡਿਵੀਜ਼ਨ ਸੁਖਵਿੰਦਰ ਜੀ ਇਹਨਾਂ ਦੀ ਟੀਮ ਨੇ ਬਹੁਤ ਪ੍ਰੋਐਕਟਿਵ ਹੋ ਕੇ ਇਹ ਚ ਕੰਮ ਕੀਤਾ ਐਂਡ ਇਹਨਾਂ ਜੁਆਇੰਟ ਆਪਰੇਸ਼ਨ ਅਲੋਂਗ ਵਿਦ ਦ ਮਿਲਟਰੀ ਇੰਟੈਲੀਜੈਂਸ ਉਹਨਾਂ ਦਾ ਵੀ ਸਾਨੂੰ ਪੂਰਾ ਕੋਆਪਰੇਸ਼ਨ ਮਿਲਿਆ ਉਹ ਬੰਦਾ ਜਿਹੜਾ ਹੈਗਾ ਉਹ ਰਾਉਂਡ ਅਪ ਕੀਤਾ ਗਿਆ ਜਦੋਂ ਉਸ ਬੰਦੇ ਨਾਲ ਪੁੱਛਕਿਛ ਕੀਤੀ ਗਈ ਤੇ ਉਹਨੇ ਆਪਣਾ ਨਾਮ ਸੰਦੀਪ ਸਿੰਘ ਦੱਸਿਆ ਤੇ ਉਹਨੇ ਇਹ ਦੱਸਿਆ ਕਿ ਉਹ ਚਿਕਨਾ ਪਿੰਡ ਅਨੰਦਪੁਰ ਸਾਹਿਬ ਦਾ ਵਸਨੀਕ ਹੈ ਤੇ ਉਹਨੇ ਜਿਹੜੀ ਵਰਦੀ ਪਾਈ ਹੋਈ ਹੈ ਉਹਦੇ ਰਿਗਾਰਡਿੰਗ ਜਦੋਂ ਉਹ ਤੋਂ ਪੁੱਛਕਿਛ ਕੀਤੀ ਗਈ ਹੀ ਵਾਸ ਵੇਅਰਿੰਗ ਯੂ ਨੋ ਮੇਜਰ ਰੈਂਕ ਸੋ ਉਹਦਾ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦੇ ਪਾਇਆ ਸੋ ਦੈਨ ਓਨ ਦਾ ਬੇਸਿਸ ਆਫ ਥੈਟ ਹੀ ਵਾਸ ਰਾਉਂਡਡ ਅਪ ਐਂਡ ਐਫ ਆਈ ਆਰ ਵਾਸ ਰਜਿਸਟਰਡ ਐਫ ਆਈ ਆਰ ਨੰਬਰ 11 ਡੇਟਡ 10, uh, 10 10 23 ਔਰ ਰਜਿਸਟਰ ਹੋਈ ਪੀ ਐਸ ਡੀ ਡਿਵੀਜ਼ਨ ਅੰਡਰ ਸੈਕਸ਼ਨ 420 467 468 Uh, 471 171 140 ਐਂਡ ਆਲਸੋ 6 ਸੈਕਸ਼ਨ 6 ਆਫੀਸ਼ਲ ਸਿਕਰਟ ਐਕਟ ਜਦੋਂ ਉਹਦੀ ਫਰਦਰ ਪੁੱਛਗਿੱਛ ਹੋਈ ਤੇ ਉਹਦਾ ਸਮਾਨ ਫਰੋਲਿਆ ਗਿਆ ਤੇ ਉਹਦੇ ਵਿੱਚ ਜਿਹੜੀ ਹੈਗੀ ਆਰਮੀ ਦੀ ਵੱਖ-ਵੱਖ ਰੈਂਕਾਂ ਦੀਆਂ ਵਰਦੀਆਂ ਜਿਹੜੀਆਂ ਹੈंगी ਉਹਦੇ ਵਿੱਚ ਬਰਬੰਦ ਹੋਈਆਂ ਸੋ ਇਹ ਜਿਹੜਾ ਮੈਟਰ ਹੈ ਇਹ ਬਹੁਤ ਹੀ ਸਸਪੀਸ਼ੀਅਸ ਜਾਪਤਾ ਹੁੰਦਾ ਹੈ ਐਂਡ ਥਿਸ ਇਸ ਬੀਇੰਗ ਫਰਦਰ ਜਿਹੜਾ ਹੈਗਾ ਇਨਵੈਸਟੀਗੇਟਿਡ ਤੇ ਇਹਦੇ ਵਿੱਚ ਕੋਈ ਅਗਰ ਇੰਟਰਸਟੇਟ ਲਿੰਕੇਜਸ ਹੈ ਜਾਂ ਨਹੀਂ ਜਾਂ ਵੈਦਰ ਕੁਝ ਇੰਟਰਨੈਸ਼ਨਲ ਲਿੰਕੇਜਸ ਵੀ ਹੈਗੇ ਜਾਂ ਨਹੀਂ ਇਹ ਸਾਰੇ ਜਿਹੜੇ ਹੈਗੇ ਏਜੰਸੀਜ਼ ਮਿਲ ਕੇ ਅਲੋਂਗ ਵਿਦ ਦਾ ਕੋਰਪੋਰੇਸ਼ਨ ਆਫ ਦਾ ਮਿਲਟਰੀ ਇੰਟੈਲੀਜੈਂਸ ਇਹ ਚ ਕੰਮ ਕੀਤਾ ਜਾ ਰਿਹਾ ਹੈ ਜੀ ਮੈਡਮ ਖਾਨਮ ਕੀ ਹੈ ਜੀ ਕਿਉਂ ਇਹਨਾਂ ਦੇ ਬਲੋਂ ਉੱਥੇ ਵਰਦੀ ਪਾ ਕੇ ਜਿਹੜਾ ਘੁਮਿਆ ਜਾ ਰਿਹਾ ਸੀ ਮੈਡਮ ਕਿਹਨਾਂ ਲੋਕਾਂ ਨੂੰ ਟਾਰਗੇਟ ਕਰਦਾ ਸੀ ਜੀ ਦੇਖਿਓ ਇਹੀਆਂ ਜਿਹੜੀਆਂ ਗੱਲਾਂ ਹੈਗੀਆਂ ਉਹ ਸਾਰੀ ਅੰਡਰ ਇਨਵੈਸਟੀਗੇਸ਼ਨ ਹੈ ਬਟ ਯੈਸ ਉਹਦੀ ਫੋਟੋਜ਼ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਹਦੇ ਕੋਲ 5 ਤੋਂ 6 ਵਰਦੀਆਂ ਸਾਨੂੰ ਮਿਲੀਆਂ ਤੇ ਉਹਦੀ ਜਿਵੇਂ ਰੈਂਕ ਵਾਈਜ਼ ਹੁੰਦੀ ਹੈ ਜਿਵੇਂ ਪੁਲਿਸ 'ਚ ਵੀ ਰੈਂਕਿੰਗ ਹੁੰਦੀ ਹੈ ਉਦਾਂ ਹੀ ਆਰਮੀ 'ਚ ਵੱਖ-ਵੱਖ ਰੈਂਕਸ fromParams ਦ ਲੋਅਰ ਰੈਂਕ ਅਪ ਟੂ ਦ ਰੈਂਕ ਆਫ ਦ ਮੇਜਰ ਉਹਦਾ ਸਮਾਨ ਇਹਦੇ ਕੋਲੋਂ ਸਾਨੂੰ ਮਿਲਿਆ ਹੈ ਉਹ ਵੈਰੀਫਾਈ ਕਰਦੇ ਭਾਈ ਜੀ ਉਸ ਦੀ ਸ਼ੱਕ ਦੀ ਸੂਈ ਕਿ ਤਰ੍ਹਾਂ ਗਈ ਹੈ ਦੇ ਬਲਕਿ ਇਸ ਤਰ੍ਹਾਂ ਲੱਗਿਆ ਕਿ ਇਹ ਵਾਕਿਆ ਹੀ ਗਲਤ ਆਨਸਰ ਹੈ ਦੇਖਿਏ ਜਦੋਂ ਇੱਕ ਸਿਵਿਲਿਅਨ ਬੰਦਾ ਜਦੋਂ ਵਰਦੀ ਪਾਉਂਦਾ ਹੈ ਤਾਂ ਉਹਦਾ ਵਰਦੀ ਪਾਉਣ ਦਾ ਤਰੀਕਾ ਵੱਖਰਾ ਹੁੰਦਾ ਹੈ ਐਨ ਸਾਡੀ ਜਿਹੜੀ ਟ੍ਰੇਨਿੰਗ ਹੁੰਦੀ ਹੈ ਭਾਵੇਂ ਉਹ ਪੁਲਿਸ ਦੀ ਟ੍ਰੇਨਿੰਗ ਹੋਈ ਹੈ ਆਰਮੀ ਦੀ ਟ੍ਰੇਨਿੰਗ ਹੁੰਦੀ ਹੈ ਦ ਪਰਸਨ ਚੇਂजेस ਸੋ ਹੀ ਵਾਸ ਨਾਟ ਕੈਰੀing ਦਾ ਯੂਨੀਫਾਰਮ ਪ੍ਰੋਪਰਲੀ ਉਹਦਾ ਜਿਹੜਾ ਹਾਫ ਹਾਉ ਸੀ ਉਹਦਾ ਡੀਲਡ ਆਲ ਸੀ ਉਹ ਜਿਵੇਂ ਚੱਲਦਾ ਪਿਆ ਸੀ ਉੱਥੇ ਜਦੋਂ ਉਹ ਤੋਂ ਪੁੱਛ ਕੇ ਚ ਕੀਤੀ ਗਈ ਤਾਂ ਦੈਨ ਹੀ ਕੁਡ ਨਾਟ ਗਿਵ ਐਨੀ ਸੈਟੀਸਫੈਕਟਰੀ ਆਨਸਰ ਉਹ ਫਿਰ ਜਦੋਂ ਫਰਦਰ ਵੈਰੀਫਾਈ ਹੋਇਆ ਔਰ ਉਹਦਾ ਬੈਕ ਜਿਹੜਾ ਉਹਨੇ ਕੈਰੀ ਕੀਤਾ ਹੋਇਆ ਸੀ 20 ਕਿਲੋਜ਼ ਉਹ ਚੋਂ ਫਿਰ ਇਹ ਸਮਾਨ ਮਿਲਿਆ ਉਹਦੀ ਸੋਰਸ ਪੁੱਛੀ ਗਈ ਤਾਂ ਉਹਨੂੰ ਸੈਟੀਸਫੈਕਟਰੀਲੀ ਆਨਸਰ ਨਹੀਂ ਕਰ ਪਾਏ ਐਂਡ THEN ਜਦੋਂ ਉਹਦੇ ਐਂਟਿਸਿਡੈਂਟਸ ਵੈਰੀਫਾਈ ਕੀਤੇ ਗਏ ਤਾਂ ਉਹ ਚ ਇਹ ਪਤਾ ਚੱਲਿਆ that he is not in the army and oh ek fake army person ban ke impersonate karta hai halle tak to ji koi role nahi aaya hai but ede ich ene vardiyan kyon procure kiti hai inna da oh ki karna chahunda si onu kis paase you know use karna chahunda si ya oda ek mahaz ek shock si oh sariyan gallan ap verification kar jao ji oda aadhar card sanu milya ਸੋ ਉਹ ਵੀ ਆਪਾਂ ਉਹਦੀ ਪਛਾਣ ਸਟੈਬਲਿਸ਼ ਕਰਦੇ ਪਏ ਇਹ ਬੰਦਾ ਜਿਹੜਾ ਹੈ ਇਹ ਐਜ਼ ਆਫ ਨਾਓ ਜੰਮੂ ਕਸ਼ਮੀਰ ਚ ਕੰਮ ਕਰਦਾ ਹੈ ਐਜ਼ ਅ ਜੀਸੀਬੀ ਐਕਸਕੇਵੇਟਰ 30 ਸਾਲ ਦੀ ਉਮਰ ਹੈਗੀ ਤਾਂ ਉਧਰੋਂ ਜਿੱਧਰ ਇਹਦੀ এমਪਲੋਇਮੈਂਟ ਹੈ ਉੱਥੋਂ ਵੀ ਆਪਾਂ ਵੈਰੀਫਾਈ ਕਰ ਲੈਣਾ ਹੈ ਹਾਂਜੀ ਐਜ਼ ਆਈ ਸੈਡ ਇਟ ਇਜ਼ ਅ ਜੁਆਇੰਟ ਆਪਰੇਸ਼ਨ ਵਿਦ ਦ ਮਿਲਟਰੀ ਇੰਟੈਲੀਜੈਂਸ ਸੋ ਜੋ ਵੀ ਜਿਹੜੀ ਵੀ ਏਜੰਸੀ ਦਾ ਇਚ ਰੋਲ ਹੋਗਾ ਆਪਾਂ ਇਨ ਪ੍ਰੋਪਰ ਕੋਆਪਰੇਸ਼ਨ ਇਚ ਕਰਦੇ ਪਏ